ਅਯੋਧਿਆ ਦੇ ਵਿਸ਼ਾਲ ਰਾਮ ਮੰਦਿਰ 'ਚ ਭਗਵਾਨ ਰਾਮ ਲੱਲਾ ਦੀ ਪਹਿਲੀ ਹੋਲੀ ਬਹੁਤ ਖਾਸ ਹੋਵੇਗੀ। ਭਗਵਾਨ ਰਾਮ ਲੱਲਾ ਨੂੰ ਅਬੀਰ ਅਤੇ ਗੁਲਾਲ ਵੀ ਲਗਾਇਆ ਜਾਵੇਗਾ। ਰਾਮ ਮੰਦਿਰ ਟਰਸਟ ਦੇ ਜਨਰਲ ਸਕੱਤਰ ਚੰਪਤ ਰਾਏ ਨੇ ਇੱਕ ਨਿਊਜ਼ ਚੈਨਲ ਨੂੰ ਦੱਸਿਆ ਕਿ ਭਗਵਾਨ ਨੂੰ ਅਬੀਰ ਅਤੇ ਗੁਲਾਲ ਵੀ ਚੜਾਏ ਜਾਣਗੇ। ਰਾਮਲੱਲਾ ਮੰਦਿਰ 'ਚ ਪੰਜ ਸਾਲ ਦੇ ਲੜਕੇ ਦੇ ਰੂਪ 'ਚ ਮੌਜੂਦ ਨੇ। ਅਜਿਹੇ 'ਚ ਉਹਨਾਂ ਤੇ ਕੈਮੀਕਲ ਮੁਕਤ ਅਬੀਰ ਅਤੇ ਗੁਲਾਲ ਲਗਾਇਆ ਜਾਵੇਗਾ, ਜਿਸ ਨੂੰ ਬੋਟੈਨੀਕਲ ਇੰਸਟੀਚਿਊਟ ਲਖਨਊ ਦੇ ਵਿਗਿਆਨੀਆਂ ਨੇ ਤਿਆਰ ਕੀਤਾ ਹੈ। ਇਹ ਗੁਲਾਲ ਕਚਨਾਰ ਤੋਂ ਤਿਆਰ ਕੀਤਾ ਜਾਂਦਾ ਹੈ, ਜਿਸ ਨੂੰ ਵਿਗਿਆਨੀਆਂ ਨੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਸੌਂਪਿਆ ਤੇ ਅੱਜ ਇੱਕ ਅਧਿਕਾਰੀ ਨੇ ਮੁੱਖ ਮੰਤਰੀ ਯੋਗੀ ਦੀ ਤਰਫੋਂ ਇਸ ਨੂੰ ਰਾਮ ਜਨਮ ਭੂਮੀ ਟਰਸਟ ਨੂੰ ਸਮਰਪਿਤ ਕੀਤਾ ਹੈ। ਰਾਮ ਮੰਦਰ ਟਰਸਟ ਦੇ ਜਨਰਲ ਸਕੱਤਰ ਚੰਪਤ ਰਾਏ ਨੇ ਦੱਸਿਆ ਕਿ ਵਿਸ਼ਾਲ ਮੰਦਰ 'ਚ ਭਗਵਾਨ ਰਾਮ ਲੱਲਾ ਦੀ ਇਹ ਪਹਿਲੀ ਹੋਲੀ ਹੈ, ਇਸ ਨੂੰ ਧੂਮਧਾਮ ਨਾਲ ਮਨਾਇਆ ਜਾਵੇਗਾ। ਫੁੱਲਾਂ ਤੋਂ ਬਣੇ ਕਚਨਾਰ ਗੁਲਾਲ ਪ੍ਰਭੂ ਨੂੰ ਚੜਾਏ ਜਾਣਗੇ। ਕਚਨਾਰ ਦਾ ਗੁਲਾਲ ਜੋ ਰਾਮ ਲੱਲਾ ਨੂੰ ਸਮਰਪਿਤ ਕੀਤਾ ਗਿਆ ਹੈ, ਉਹ ਗੁਲਾਲ ਨਹੀਂ ਹੈ ਜੋ ਸਰੀਰ ਨੂੰ ਦਰਦ ਅਤੇ ਨੁਕਸਾਨ ਪਹੁੰਚਾਉਂਦਾ ਹੈ, ਸਗੋਂ ਇਹ ਗੁਲਾਲ ਫੁੱਲਾਂ ਤੋਂ ਤਿਆਰ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਲਖਨਊ ਦੇ ਵਿਗਿਆਨੀਆਂ ਨੇ ਚਿੰਤਾ ਜਤਾਈ ਸੀ। ਇਸੇ ਦੇ ਆਧਾਰ ਤੇ ਕੁਦਰਤੀ ਫੁੱਲਾਂ ਤੋਂ ਬਣੇ ਰੰਗ ਅਤੇ ਗੁਲਾਲ ਹੋਲੀ ਲਈ ਰਾਮ ਲੱਲਾ ਨੂੰ ਭੇਜੇ ਗਏ ਨੇ, ਜੋ ਕਿ ਹੋਲੀ ਵਾਲੇ ਦਿਨ ਰਾਮ ਲੱਲਾ ਤੇ ਚੜਾਏ ਜਾਣਗੇ।